ਉਹਨਾਂ ਨੂੰ ਕਿਹਾ ਹੀ ਆ ਜਾਓ ਸ਼ਾਮ।
ਜਾ। ਵੇਖੋ ਜਾ ਕੇ। ਸਿਮਰਤ, ਹਜੇ ਵੀ ਵੇਲਾ ਈ, ਜੋ ਸਹੀ ਗੱਲ ਹੈ ਨਾ, ਉਹ ਮੈਨੂੰ ਦੱਸ ਦੇ, ਬਚ ਜਾਏਂਗੀ ਪੁੱਤ ਤੂੰ।
ਮੈਂ ਚਾਚੀ ਜੀ ਬਚੀ ਆ, ਤੁਸੀਂ ਆਪਣਾ ਸੋਚੋ, ਮੇਰੇ ਬਾਰੇ ਨਾ ਸੋਚਣ ਦੀ ਲੋੜ ਨਹੀਂ। ਮੇਰੀ ਮੰਮੀ ਹੈਗੀ ਮੇਰਾ ਸੋਚਣ ਲਈ।
ਇਹਨੇ ਧਾਨ ਲਿਆ ਵਾ, ਜੋ ਮੰਮੀ ਨੇ ਕਹਿ ਦਿੱਤਾ ਨਾ ਉਹੀ ਹੋਣਾ ਵਾ, ਤੇ ਜੋ ਇਹਨੇ ਕਹਿ ਦਿੱਤਾ ਮੰਮੀ ਕਹਿੰਦੀ ਉਹੀ ਕਰਨਾ ਵਾ। ਆ ਕੌਣ ਆ ਗਏ? ਸ਼ੰਮੀ।
ਸ਼ੰਮੀ।
ਚਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ?
ਹੋਰ ਠੀਕ ਹੈ ਜੀ, ਤੁਸੀਂ ਸੁਣਾਓ, ਠੀਕ ਜੀ?
ਠੀਕ ਹੈ।
ਸਤਿ ਸ਼੍ਰੀ ਅਕਾਲ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਸਤਿ ਸ਼੍ਰੀ ਅਕਾਲ ਮਾਸੀ ਜੀ, ਹੋਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਹੈ। ਸ਼ੰਮੀ।
ਘਰੇ ਨੇ ਸਾਰੇ?
ਹਾਂ ਘਰੇ ਹੀ ਆ। ਅੱਛਾ ਮੇਰੀ ਗੱਲ ਸੁਣ, ਜੇ ਆਉਣਾ ਸੀ ਤੇ ਫੋਨ ਕਰਕੇ ਤੇ ਆਉਣਾ ਸੀ, ਤੇ ਮੰਮੀ ਤਾਂ ਘਰ ਨਹੀਂ ਗਏ।
ਕੀ ਹੋਇਆ? ਓਹੋ ਵੀਰੇ, ਆਉਣਾ ਕੀ ਸੀ, ਅਚਾਨਕ ਹੀ ਪ੍ਰੋਗਰਾਮ ਬਣ ਗਿਆ। ਭਾਜੀ ਹੁਣੀ ਕਹਿੰਦੇ ਵੀ ਚਲੋ ਉੱਧਰ ਜਾਣਾ ਵਾ, ਮੈਨੂੰ ਤਾਂ ਖੁਦ ਨੂੰ ਪਤਾ ਨਹੀਂ ਸੀ।
ਉਹ ਜਿਹੜਾ ਕਮ ਸੇ ਕਮ ਦੱਸਿਆ ਹੁੰਦਾ ਨਾ ਤੇ ਮੰਮੀ ਨੂੰ ਮੈਂ ਬੁਲਾ ਲੈਣਾ ਸੀ। ਮੰਮੀ ਗਏ ਨਾਨਕੇ, ਉਹ ਸਿਮਰਤ ਦੇ ਵਿਆਹ ਦੀ ਗੱਲ ਕਰਨ ਗਏ ਆ। ਸ਼ੰਮੀ ਸੱਚ ਇੱਕ ਗੱਲ ਹੋਰ।
ਹਾਂਜੀ ਵੀਰੇ।
ਉਹ ਸਾਹਿਲ ਨਹੀਂ ਮੰਨਦਾ ਵਿਆਹ ਵਾਸਤੇ।
ਆਪੇ ਮੰਨ ਜੂਗਾ, ਮੈਂ ਭਾਜੀ ਤੇ ਸਾਰਾ ਕੁਝ ਛੱਡਿਆ ਵਾ ਤੇ ਭਾਜੀ ਡਏ ਆ ਮਨਾਉਣ ਉਹਨੂੰ।
ਮੈਨੂੰ ਤੇ ਹੁਣ ਪਤਾ ਲੱਗਾ ਵਾ, ਉਹ ਵੀ ਚਾਚੇ ਜੀ ਕੋ, ਵੀ ਸਾਹਿਲ ਤੇ ਤਿਆਰ ਹੀ ਨਹੀਂਗਾ ਵਿਆਹ ਵਾਸਤੇ।
ਕੀ? ਕੀ? ਵੀਰੇ ਮੰਨ ਜਾਣਾ ਉਹਨੇ, ਕਿੱਥੇ ਭੱਜੂਗਾ। ਨਾਲੇ ਤੁਹਾਨੂੰ ਪਤਾ ਰਾਜੂ ਭਾਜੀ ਦੀ ਗੱਲ ਉਹ ਨਹੀਂ ਮੋੜਦਾ ਹੈਗਾ ਤੇ ਨਾ ਮੇਰੀ ਸੱਸ ਮੋੜਦੀ ਆ। ਆਪੇ ਮੰਨ ਜਾਣਾ ਵਾ ਉਹਨਾਂ ਨੇ, ਤੁਸੀਂ ਟੈਨਸ਼ਨ ਨਾ ਲਓ।
ਨਹੀਂ ਹੁਣ ਮੰਨ ਜਾਏਗਾ ਨਾ?
ਹੋਰ ਮੰਨੇ ਹੀ ਮੰਨੇ ਆ, ਤੁਸੀਂ ਫਿਕਰ ਹੀ ਨਾ ਕਰੋ ਕਿਸੇ ਗੱਲ ਦਾ, ਮੰਨੇ ਮੰਨੇ ਆ।
ਕੱਲ੍ਹ ਨੂੰ ਜੇ ਨਾ ਮੰਨਿਆ ਕਿਤੇ ਕਲੇਸ਼ ਹੀ ਨਾ ਰਵੇ ਇਹਨਾਂ ਦੇ ਘਰੇ।
ਨਹੀਂ ਕਲੇਸ਼ ਰਹਿੰਦਾ, ਐਵੇਂ ਕਲੇਸ਼ ਰਹਿਣਾ ਵਾ, ਪਿਆਰ ਦੋਵਾਂ 'ਚ ਹੈਗਾ ਵਾ, ਕਲੇਸ਼ ਕਾਹਦਾ ਵਾ।
ਚਲ ਠੀਕ ਆ, ਮੈਂ ਬੂਹਾ ਮਾਰਾਂ।
ਐਵੇਂ ਡਿਆ ਵਾ ਆਪਣੀਆਂ ਮਾਰਨ।
ਵਿਮਲ, ਮੈਂ ਆਖਿਆ ਸੀ ਮੈਂ ਇੱਥੇ ਦੁਬਾਰਾ ਨਹੀਂ ਆਉਣਾ, ਇਹਨਾਂ ਦੇ ਘਰ ਕਦੀ ਵੜਨਾ ਨਹੀਂ ਆ ਜਿਹੋ ਜਿਹੇ ਇਹ ਹੈਗੇ ਆ, ਮਗਰ ਫੇਰ ਮੈਨੂੰ ਉੱਥੇ ਹੀ ਆਉਣਾ ਪਿਆ। ਇਹਨਾਂ ਤੇ ਮੇਰੀ ਅਣਖ ਵੀ ਮਾਰ ਛੱਡੀ ਐ।
ਉਹਨਾਂ ਨੇ ਨਹੀਂ ਮਾਰੀ ਮੰਮੀ, ਆ ਜਿਹੜਾ ਤੁਹਾਡਾ ਜਵਾਈ ਆ, ਜਿਹਨੂੰ ਤੁਹਾਨੂੰ ਬਹੁਤ ਭਰੋਸਾ ਉਹਦੇ ਤੇ।
ਜਵਾਈ ਨੇ ਨਹੀਂ ਮਾਰੀ, ਜੇ ਕੁੜੀ ਨਾ ਹਟੂਗੀ ਤੇ ਫਿਰ ਕੀ ਕਰਨਾ? ਫਿਰ ਜਵਾਈ ਨੇ ਤਾਂ ਕੁਛ ਨਾ ਕੁਛ ਕਰਨਾ ਹੀ ਸੀ।
ਜਵਾਈ ਨੂੰ ਨਾ ਮਾੜਾ ਕਿਉਂ ਕਿਤੇ।
ਚੱਲ ਛੱਡ, ਆ ਜਾ।
ਸਤਿ ਸ਼੍ਰੀ ਆਜੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਿੰਮਾ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਹੋ?
ਹਾਂਜੀ।
ਹੋਰ ਸਿਮਰਤ ਠੀਕ ਹੈ?
ਹਾਂਜੀ।
ਭੂਆ ਜੀ।
ਆ ਜਾ ਸਿਮਰਤ।
ਠੀਕ ਹੈ ਨਾ?
ਰਾਜੂ, ਜੇ ਤੁਸੀਂ ਆਣਾ ਸੀ ਤੇ ਟੈਲੀਫੋਨ ਤੇ ਕਰ ਦੇਣਾ ਸੀ। ਉਹ ਨਾ ਅਸਲ ਵਿੱਚ ਵੱਡੇ ਭੈਣ ਜੀ ਨੂੰ ਕੋਈ ਕੰਮ ਸੀ ਆਪਣੇ ਪੇਕੇ, ਉਹ ਉੱਥੇ ਗਏ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਤੇ ਹੈਗੇ ਜੇ ਨਾ ਘਰ, ਕੋਈ ਨਹੀਂ।
ਭੂਆ ਜੀ, ਸਾਡਾ ਆਪਣਾ ਤੇ ਘਰ ਆ, ਅਸੀਂ ਕੀ ਦੱਸਣਾ ਸੀ ਆਉਣ ਲੱਗਿਆਂ। ਨਾਲੇ ਅਚਾਨਕ ਹੀ ਫਿਰ ਸਲਾਹ ਬਣ ਗਈ ਤੇ ਮੈਂ ਕਿਹਾ ਚਲੋ ਤੁਸੀਂ ਕੋਈ ਗੱਲ ਨਹੀਂ, ਆਪਾਂ ਚੱਲਦੇ ਆਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਇਹ ਘਰ ਤੁਹਾਡਾ ਆਪਣਾ, ਮੈਂ ਤਾਂ ਵੈਸੇ ਹੀ ਗੱਲ ਕਰਨ ਡਈ।
ਮੈਂ ਉਹ ਤੇ ਕਹਿਣ ਲੱਗਾ ਮੰਮੀ ਜੀ, ਓਪਰਾ ਥੋੜਾ ਵਾ ਘਰ, ਅਸੀਂ ਤਾਂ ਆਪਣਾ ਘਰ ਸਮਝ ਕੇ ਆਏ ਹਾਂ।
ਚਲੋ ਕੋਈ ਨਹੀਂ, ਬਾਕੀ ਆਪਾਂ ਸਾਰੇ ਤੇ ਹੈਗੇ ਹੀ ਆ।
ਹਾਂ।
ਹਾਂਜੀ ਹਾਂਜੀ।
ਭੂਆ ਜੀ, ਮੈਂ ਇੱਕ ਮਿੰਟ ਆਈ ਜੇ।
ਹਾਂ ਹਾਂ ਪੁੱਤ, ਵੇਖ ਜਰਾ ਜਾ ਕੇ।
ਸਿਮਰਤ, ਖੁਸ਼ਖਬਰੀ ਓ।
ਹਾਂਜੀ।
ਉਹ ਨਾ ਮੰਨ ਗਏ ਆ ਸਾਰੇ ਜਾਣੇ।
ਮੰਨ ਗਏ ਆ?
ਹੋਰ ਤੈਨੂੰ ਪਤਾ ਰਾਜੂ ਭਾਜੀ ਨੇ ਸਾਰਿਆਂ ਨੂੰ ਮਨਾ ਲਿਆ ਵਾ, ਤਾਂ ਹੀ ਤਾਂ ਹੁਣ ਆਪਾਂ ਆਏ ਆ ਗੱਲਬਾਤ ਕਰਨ।
ਸਾਹਿਲ ਮੰਨ ਗਿਆ ਵਾ ਸ਼ਮੀ?
ਲੈ ਸਾਹਿਲ ਮੰਨਿਆ ਹੀ ਮੰਨਿਆ ਭਾਬੀ, ਸਾਹਿਲ ਨੂੰ ਮਨਾ ਕੇ ਹੀ ਹਟੇ ਆ ਉਹ। ਉਦੋਂ ਦੀ ਪਤਾ ਮੈਂ ਕਿੰਨੇ ਤਰਲੇ ਕੀਤੇ ਇਹਨਾਂ ਦੇ, ਮਗਰ ਹੀ ਪਈ ਆ। ਮੈਂ ਕਿਹਾ ਮੇਰੀ ਭੈਣ ਦੀ ਜ਼ਿੰਦਗੀ ਦਾ ਸਵਾਲ ਆ।
Thank you ਦੀਦੀ।
ਤਾਂ ਹੀ ਸਾਰੇ ਆਏ ਆ।
ਮੈਨੂੰ ਇੰਨਾ ਪਤਾ ਸੀ ਕਿ ਭਾਜੀ ਦੀ ਜਿਹੜੀ ਕਹੀ ਗੱਲ ਆ ਨਾ, ਨਾ ਮੇਰੀ ਸੱਸ ਮੋੜਦੀ ਆ ਤੇ ਨਾ ਸਾਹਿਲ ਮੋੜਦਾ ਵਾ। ਆ ਕਰਦਾ ਥੋੜੀ ਬਹੁਤੀ ਤਿੜੀ ਬਿੜੀ, ਆਪੇ ਸਹੀ ਹੋ ਜਾਣਾ ਉਹਨੇ ਇੱਕ ਦੋ ਦਿਨਾਂ 'ਚ।
ਜਵਾਈ ਅੜਬੀ ਹੁੰਦੀ ਆ, ਉਹ ਕਰਦੇ ਹੁੰਦੇ ਆ।
ਆਹੋ, ਤੇ ਹੁਣ ਉਹ ਅੱਜ ਗੱਲ ਹੀ ਕਰਨ ਆਏ ਆ ਕਿ ਪੱਕੀ ਇੱਕ ਹਿਸਾਬ ਦੀ।
ਚਲ ਵਧੀਆ ਫਿਰ।
ਭਾਬੀ, ਮੈਂ ਕਹਿਣਾ ਸੀ ਆਹ ਤੂੰ ਕੋਲਡ ਡਰਿੰਕ ਇਹਨੂੰ ਫੜਾ, ਇਹ ਲੈ ਕੇ ਜਾਵੇ, ਕੋਈ ਗੱਲਬਾਤ ਛੇੜਨਗੇ, ਤੂੰ ਨਾਲ ਉਦਾਂ ਆ ਜਾ।
ਹਾਂ। ਚਲੋ ਹੁਣ ਤਾਂ ਗੱਲ ਪੱਕੀ ਹੋ ਗਈ ਇਹਨਾਂ ਦੀ। ਠੀਕ ਹੈ, ਚਲੋ ਠੀਕ।
ਆ ਜਾਓ, ਆ ਜਾਓ, ਆ ਜਾਓ। ਮੰਮੀ ਜੀ, ਫੜੋ ਤੁਸੀਂ ਵੀ।
ਲੈ ਲਓ ਮਾਸੀ ਜੀ।
ਮੰਮੀ ਜੀ, ਲਓ ਤੁਸੀਂ ਵੀ। ਮੰਮੀ ਜੀ, ਲਓ।
ਸਿਮਰਤ, ਇਹ ਤੇਰੇ ਮਾਸੀ ਜੀ ਨਹੀਂ, ਹੁਣ ਮੰਮੀ ਜੀ ਆ। ਮੰਮੀ ਜੀ, ਲਓ ਫਿਰ।
ਲੈ ਲਓ ਭੈਣ ਜੀ। ਲਓ ਬੇਟਾ, ਲੈ ਰਣਜੀਤ, ਤੂੰ ਵੀ ਲੈ।
ਫੜੋ ਨਹੀਂ।
ਲੈ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਲੱਕੀ, ਤੂੰ ਵੀ ਲੈ।
ਤੂੰ ਵੀ ਲੈ ਲਾ ਸਿਮਰਨ।
ਕੋਈ ਨਾ ਜੀ।
ਲੈ ਲੈ।
ਹਾਏ ਓਏ ਰੱਬਾ, ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ। ਉਦੋਂ ਮੰਮੀ ਇਹਦੇ ਸਗਨ ਪਾਉਣ ਲੱਗੇ ਸੀ ਤੇ ਰਾਣੇ ਨੇ ਰੋਕਤਾ, ਤੇ ਅੱਜ ਉਹ ਦੁਬਾਰਾ ਦਿਨ ਉਹੀ ਆ ਗਿਆ।
ਹਾਂਜੀ, ਕਿੱਦਾਂ ਚੁੱਪ ਜੇ ਬੈਠੇ ਸਾਰੇ ਤੁਸੀਂ? ਕਰੋ ਰਿਸ਼ਤੇ ਦੀ ਗੱਲ।
ਮੰਮੀ ਜੀ, ਕਰੋ ਕੋਈ ਗੱਲਬਾਤ, ਹੁਣ ਤੇ ਰਿਸ਼ਤਾ ਪੱਕਾ ਹੋ ਗਿਆ।
ਨਹੀਂ ਭਾਜੀ, ਓਨਾ ਚਿਰ ਥੋੜੀ ਪੱਕਾ ਵਾ ਜਿੰਨਾ ਚਿਰ ਮੰਮੀ ਜੀ ਹਾਂ ਨਾ ਕਰਨਗੇ ਆਪਣੇ ਮੂੰਹੋਂ। ਕਿਉਂ ਮੰਮੀ ਜੀ, ਬੋਲੋ ਕੁਛ।
ਮੈਂ ਕੀ ਬੋਲਾਂ? ਕੁੜੀ ਦੀ ਮਾਂ ਤੇ ਘਰ ਨਹੀਂ ਹੈਗੀ, ਤੇ ਕੀ ਦਈਏ ਕੁੜੀ ਨੂੰ, ਕੀ ਸ਼ਗਨ ਵਿਹਾਰ ਕਰੀਏ?
ਮੰਮੀ ਜੀ, ਨਹੀਂ ਮਾਂ ਘਰ ਹੈਗੀ, ਆ ਵੀ ਤੇ ਮਾਂ ਵਰਗੇ ਆ। ਉਹ ਭਰਾ ਬੈਠਾ, ਉਹ ਭਰਜਾਈ ਬੈਠੇ ਆ, ਤੇ ਨਾਲੇ ਮੇਰੇ ਵਰਗਾ ਪ੍ਰਾਹੁਣਾ ਇਸ ਘਰ ਦਾ ਬੈਠਾ ਨਾ।
ਤੇਰੇ ਵਰਗੀ ਸਾਰਿਆਂ ਨੂੰ ਨਹੀਂ ਇੱਜ਼ਤ ਮਿਲਦੀ।
ਨਹੀਂ ਨਹੀਂ ਮੰਮੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ। ਮੇਰੇ ਘਰ ਦੇ ਵੀ ਇਹਨਾਂ ਦੀ ਪੂਰੀ ਇੱਜ਼ਤ ਕਰਦੇ ਆ।
ਪਤਾ ਮੈਨੂੰ ਜਿੰਨੇ ਕੁ ਕਰਦੇ ਆ।
ਚਲੋ ਛੱਡੋ ਭਾਜੀ, ਤੁਸੀਂ ਗੱਲ ਕਰੋ ਸਟਾਰਟ ਹੁਣ।
ਮੰਮੀ ਜੀ, ਦੋ ਸ਼ਗਨ ਕੁੜੀ ਨੂੰ ਜੋ ਦੇਣਾ।
ਭਾਬੀ, ਭਾਬੀ, ਆ ਵੇਖ ਲਓ ਵੀ ਉਹਦੇ ਸਾਹਿਲ ਮੰਨਦਾ ਵਾ ਤੇ ਉਹਦੇ ਘਰ ਦੇ ਰਿਸ਼ਤਾ ਲੈ ਕੇ ਆਏ ਆ। ਐਵੇਂ ਵੀਰਾ ਤੇ ਚਾਚੀ ਰੌਲਾ ਪਾਈ ਜਾਂਦੇ ਕਿ ਸਾਹਿਲ ਇਹ ਮੰਨਦਾ ਨਹੀਂ। ਜੇ ਮੰਨਦਾ ਤਾਂ ਹੀ ਤਾਂ ਆਏ ਆਪਣੇ ਘਰੇ। ਨਾਲੇ ਇਹ ਸਾਰਾ ਕੁਝ ਜੋ ਵੀ ਹੈ ਨਾ, ਸਿਰਫ ਮੇਰੀ ਮੰਮੀ ਕਰਕੇ ਹੋਇਆ ਵਾ।
ਚੁੱਪ ਕਰ ਹੁਣ।
ਚਲੋ ਕਰੋ ਯਾਰ, ਹੁਣ ਵਿਆਹ ਦੀ ਵੀ ਤਿਆਰੀ ਕਰੀਏ ਕੋਈ।
ਕੋਈ ਨਹੀਂ ਭਾਜੀ, ਵਿਆਹ ਦੀ ਵੀ ਤਿਆਰੀ ਕਰ ਲੈਂਦੇ ਆ। 5-6 ਮਹੀਨੇ ਦਾ ਟਾਈਮ ਤੇ ਦਿਓਗੇ ਨਾ?
5-6 ਮਹੀਨੇ? 5-6 ਮਹੀਨੇ ਕੀ ਕਰਨਾ ਤੁਸੀਂ?
ਉਹ ਭਾਜੀ, ਕਈ ਕੰਮ ਹੁੰਦੇ ਆ, 100 ਤਰ੍ਹਾਂ ਦੀ ਤਿਆਰੀ ਕਰਨੀ ਹੁੰਦੀ ਆ।
ਯਾਰ, ਅੱਜ ਕੱਲ੍ਹ ਤੇ ਸਭ ਕੁਝ ਰੈਡੀਮੇਡ ਮਿਲ ਜਾਂਦਾ, ਪੈਸੇ ਬੁੱਚ ਹੋਣੇ ਚਾਹੀਦੇ ਆ। ਕੰਮ ਤੇ ਮਿੰਟੋ ਮਿੰਟੀ ਭੱਜੇ ਜਾਂਦੇ ਅੱਗੇ।
ਭਾਜੀ, ਥੋੜਾ ਟਾਈਮ ਦਿਓ ਫਿਰ ਵੀ। ਟਾਈਮ ਤੇ ਲੱਗ ਹੀ ਜਾਂਦਾ, ਤੁਹਾਨੂੰ ਪਤਾ ਇਹਨੇ ਫਿਰ ਕੰਮਾਂ 'ਚ।
ਯਾਰ, ਟਾਈਮ ਕਾਹਦਾ ਲੱਗਦਾ ਵਾ? ਲਿਆ, ਇਹਨਾਂ ਨੇ ਕਿਹਾ ਮੈਨੂੰ ਫੜਾਓ ਹਾਂ ਪੈਸੇ, ਤੇ ਵੇਖੀਂ ਕਿੱਦਾਂ ਕੰਮ ਹੁੰਦੇ ਸਾਰੇ ਹੀ।
ਉਹ ਭਾਜੀ, ਟਾਈਮ ਲੱਗਦਾ ਕਿਉਂ ਨਹੀਂ? ਵੇਖੋ, ਗਹਿਣਾ ਗੱਟਾ ਵੀ ਬਣਾਉਣਾ ਹੁੰਦਾ ਵਾ, 100 ਤਰ੍ਹਾਂ ਦੀ ਤਿਆਰੀ ਕਰਨੀ ਹੁੰਦੀ ਆ।
ਯਾਰ, ਸਭ ਕੁਝ ਲੱਕੀ ਪਾ ਅੱਜ ਕੱਲ੍ਹ ਰੈਡੀਮੇਡ ਮਿਲ ਜਾਂਦਾ ਵਾ, ਕਿਹੜਾ ਕੰਮ ਨਹੀਂ ਹੁੰਦਾ? ਸੂਟ ਰੈਡੀਮੇਡ ਮਿਲਦੇ ਆ, ਗਹਿਣਾ ਰੈਡੀਮੇਡ ਮਿਲਦਾ ਵਾ, ਪੈਲਸ ਸਭ ਕੁਝ, ਕੈਟਰਿੰਗ ਹੋ ਜਾਂਦੀ ਹੈ, ਕਿਹੜਾ ਕੰਮ ਨਹੀਂ ਹੁੰਦਾ, ਦੱਸ ਮੈਨੂੰ।
ਭਾਜੀ, ਇਸ ਕੰਮ ਨੂੰ ਟਾਈਮ ਲੱਗ ਜਾਂਦਾ ਵਾ, ਵਿਆਹ ਸ਼ਾਦੀ ਦਾ ਕੰਮ ਹੈਗਾ ਵਾ, ਇਹ ਕਿਹੜਾ।
ਤੂੰ ਸਿਰਦਰਦੀ ਛੱਡ ਦੇ, ਲਿਆ ਮੈਨੂੰ ਫੜਾ ਸਭ ਕੁਝ, ਵੇਖੀਂ ਹੁੰਦੇ ਕਿ ਨਹੀਂ ਹੁੰਦੇ।
ਭਾਜੀ, ਟਾਈਮ ਕਿਉਂ ਨਹੀਂ ਲੱਗਦਾ? ਮਹਾਰਾਜ ਦਾ ਪ੍ਰਕਾਸ਼ ਲਿਆਉਣਾ, ਪਾਠ ਕਰਵਾਉਣਾ ਤੇ ਨਾਲੇ ਡੱਬੇ ਵੀ ਵੰਡਣੇ ਆ।
ਯਾਰ, ਇਹ ਕਿਹੜੀ ਗੱਲ ਆ? ਜਦੋਂ ਪ੍ਰਕਾਸ਼ ਕਰਾਉਣਾ ਵਾ, ਮਹਾਰਾਜ ਦਾ ਪਾਠ ਕਰਾਉਣਾ ਵਾ, ਤੇ ਉਦੋਂ ਰਿਸ਼ਤੇਦਾਰ ਤਾਂ ਸਾਰੇ ਆਏ ਹੀ ਹੋਣੇ ਆ।
ਭਾਜੀ।
ਉਹਨਾਂ ਨੂੰ ਨਾਲੋਂ ਨਾਲ ਹੀ ਉਸੇ ਵੇਲੇ ਡੱਬੇ ਦੇ ਦਿਓ, ਤੁਹਾਡਾ ਅੱਧਾ ਕੰਮ ਤੇ ਉਦੋਂ ਹੀ ਮੁੱਕ ਜਾਣਾ।
ਉਹ ਭਾਜੀ, ਸਾਰੇ ਰਿਸ਼ਤੇਦਾਰ ਨਹੀਂ ਨਾ ਕਈ ਆ ਪਾਂਦੇ।
ਓਏ, ਆ ਜਾਂਦੇ ਹੁੰਦੇ ਸਾਰੇ ਹੀ, ਜਿਹੜੇ ਰਹਿ ਜਾਣਗੇ ਇੱਕ ਦੋ, ਉਹਨਾਂ ਨੂੰ ਬਾਅਦ ਚੋਂ ਦੇ ਦਿਓ ਤੇ ਨਾਲੇ ਤੁਹਾਡਾ ਪੈਟਰੋਲ ਬਚੂਗਾ। ਇਹ ਕਿਹੜੀ ਗੱਲ ਆ?
ਭਾਜੀ, ਫਿਰ ਵੀ ਸਮਾਂ ਤੇ ਲੱਗਦਾ ਹੀ ਆ।
ਯਾਰ, ਬਹਾਨੇ ਬਹੂਨੇ ਨਾ ਲਾਓ ਹੁਣ, ਸਾਰੇ ਕੰਮ ਮਿੰਟੋ ਮਿੰਟੀ ਹੁੰਦੇ ਆ। ਅੱਜ ਕੱਲ੍ਹ ਤੇ ਲੋਕਾਂ ਨੇ ਟ੍ਰੈਂਡ ਹੀ ਆ, ਨਾਲੇ ਤੈਨੂੰ ਪਤਾ ਵੀ ਡੱਬੇ ਤੇ ਉਸੇ ਵੇਲੇ ਫੜਾ ਦਈਦੇ ਫਟਾਫਟ।
ਚਲੋ ਕੋਈ ਨਾ, ਮੰਮੀ ਆਉਂਦੇ ਨਾ, ਫਿਰ ਸਲਾਹ ਕਰਕੇ ਤੁਹਾਨੂੰ ਦੱਸ ਦਿੰਦੇ ਆ।
ਚਲੋ ਠੀਕ ਹੈ, ਏਦਾਂ ਕਰ ਲਿਓ ਤੇ ਵਧੀਆ ਰਹੋਗੇ।
ਚਲੋ ਭਾਜੀ, ਥੋੜਾ ਸੋਚ ਲੈਣ ਦਿਓ ਉਹਨਾਂ ਨੂੰ, ਕੋਈ ਗੱਲ ਨਹੀਂ ਹੈ।
ਚਲੋ ਸ਼ਮੀ, ਆਈ ਜਰਾ। ਚਾਚੀ ਜੀ, ਆਇਓ ਤੁਸੀਂ ਵੀ, ਆਜੋ।
ਆਈ ਭਾਬੀ।
ਵੇ ਰਾਜੂ, ਬੜੀਆਂ ਗੱਲਾਂ ਕਰਦਾ ਵੀ ਉਹ ਤੇ ਮੰਨੇ ਪਏ ਆ, ਆਹ ਮੰਨੇ ਪਏ, ਸਾਰੇ ਵੜ ਗਏ ਘੁਰਨੀ ਚ ਜਾ ਕੇ। ਤੈਨੂੰ ਤਾਂ ਉਹਨਾਂ ਨੇ ਆਵਾਜ਼ ਵੀ ਨਹੀਂ ਮਾਰੀ ਵੀ ਰਾਜੂ ਗੱਲ ਸੁਣ। ਹੈਂ? ਤੇ ਆ ਇੱਕ ਆ ਵੀ ਬੈਠਾ ਈ, ਇਹਨੂੰ ਵੀ ਨਹੀਂ ਪੁੱਛਿਆ ਉਹਦੀ ਘਰ ਦੀ ਨੇ, ਉਹ ਵੀ ਚੁੱਪ ਕਰਕੇ ਨਿਕਲ ਗਈ। ਆ ਇੱਜ਼ਤ ਵਾ ਇਹਦੀ? ਮੇਰੇ ਵਾਂਗੂ ਜਵਾਈ ਨੂੰ ਕਿਸੇ ਨਹੀਂ ਰੱਖਣਾ, ਕਿਸੇ ਨਹੀਂ ਇੱਜ਼ਤ ਦੇਣੀ ਮੇਰੇ ਵਰਗੀ।
ਲੈ, ਉਹ ਆਵਾਜ਼ ਮਾਰਤੀ ਸ਼ੰਮੀ ਨੇ ਮੈਨੂੰ। ਸ਼ੰਮੀ, ਆਇਆ ਮੈਂ, ਆਇਆ ਇੱਕ ਮਿੰਟ।
ਸ਼ਰਮਿੰਦਾ ਨਾ ਹੋਵੇ ਤੇ। ਕਿਹੜੀ ਆਵਾਜ਼ ਪਈ ਵੇ ਤੈਨੂੰ? ਸਾਨੂੰ ਤਾਂ ਕੋਈ ਆਵਾਜ਼ ਨਹੀਂ ਸੁਣੀ।
ਸੁਣੀ ਕਿਉਂ ਨਹੀਂ? ਮਾਰੀ ਆਵਾਜ਼ ਮੈਨੂੰ।
ਇਹਦੇ ਕੰਨ ਵੱਜਦੇ ਈ।
ਪਖੰਡੀ ਜਿਹਾ।
ਪੁੱਛ ਨਾ ਗਿੱਛ ਤੇ ਚੱਲ ਆਪੇ ਹੀ ਤੁਰ ਪਿਆ ਈ।
ਤੁਸੀਂ ਵੀ ਚੱਲ ਜਾਓ, ਤੁਹਾਨੂੰ ਵੀ ਆਵਾਜ਼ ਪਈ ਹੋਣੀ ਆ।
ਕਾਹਦੇ ਵਾਸਤੇ ਆਵਾਜ਼ ਮਾਰਨੀ? ਚੰਗਾ ਥੋੜਾ ਲੱਗਦਾ, ਸਾਰੇ ਜਾਣੇ ਉੱਥੇ ਬੈਠੇ।
ਭੂਆ ਜੀ, ਉਹ ਤੇ ਮੰਨੇ ਮੰਨੇ ਆ, ਤੁਸੀਂ ਟੈਨਸ਼ਨ ਨਾ ਲਓ। ਹੁਣ ਤੁਸੀਂ ਆਪਣੀ ਇੱਧਰੋਂ ਦੱਸੋ ਰਜਾਮੰਦੀ ਕੀ ਆ ਤੁਹਾਡੀ।
ਸ਼ੰਮੀ, ਦੱਸਣ ਲੱਗੀ ਆ ਵੀ ਮੰਮੀ ਵਿੱਚ ਨਹੀਂ ਹੈਗੇ।
ਹਾਂ।
ਤੇ ਵਿਆਹ ਦੀ ਸਲਾਹ ਕਰੀ ਜਾਂਦੇ ਆ।
ਤੇ ਮੰਮੀ ਨੂੰ ਕਿਹੜਾ ਨਹੀਂ ਪਤਾ?
ਸਿਮਰਤ, ਤੂੰ ਚੁੱਪ ਕਰ, ਤੂੰ ਚੱਲ ਬਾਹਰ। ਚੱਲ ਇੱਥੋਂ ਬਾਹਰ।
ਓਹੋ ਵੀਰੇ, ਦੱਸ, ਐਸੀ ਕਿਹੜੀ ਗੱਲ ਹੈ ਜਿਹੜੀ ਆਪਾਂ ਸਿਮਰਤ ਸਾਹਮਣੇ ਨਹੀਂ ਕਰ ਸਕਦੇ?
ਜਾਣ ਦੇ ਇਹਨੂੰ ਬਾਹਰ। ਚੱਲ ਸਿਮਰਤ, ਤੂੰ ਬਾਹਰ ਚੱਲ।
ਰਹਿਣ ਦੋ ਤੁਸੀਂ ਉਹਨੂੰ।
ਚੱਲ ਬੈਠੀ ਰਹਿ ਚੁੱਪ ਕਰਕੇ।
ਭਾਬੀ, ਮੇਰੀ ਗੱਲ ਸੁਣ।
ਬਸ ਉਨਕਾ ਵਿੱਚ ਬੋਲੀਂ ਨਾ ਫਿਰ।
ਚਾਚੀ ਜੀ ਦੀ ਕੀ ਗੱਲ ਹੈਗੀ ਆ? ਚਾਚੀ ਜੀ ਵਿਚਾਰੇ ਵੀ ਤੇ ਇਹੋ ਹੀ ਚਾਹੁੰਦੇ ਸੀ ਵੀ ਕਿਹੜਾ ਵੇਲਾ ਘੜੀ ਹੋਵੇ, ਮੇਰੀ ਕੁੜੀ ਉਸ ਘਰ 'ਚ ਜਾਵੇ।
ਉਹ ਤੇ ਗੱਲ ਤੇਰੀ ਠੀਕ ਆ, ਪਰ ਉਹਨਾਂ ਨੇ ਕਹਿਣਾ ਤਰੀਕ ਮੇਰੇ ਤੋਂ ਮਗਰੋਂ ਹੀ ਫਿਕਸ ਕਰ ਦਿੱਤੀ ਹੈ।
ਉਹ ਤੇਰਾ ਜੀਜਾ ਤੇ ਹੁਣੇ ਹੀ ਕਹਿਣ ਡਿਆ ਤੁਹਾਡਾ ਪ੍ਰਾਹੁਣਾ ਕਿ ਹੁਣੇ ਬਸ 6 ਦਿਨਾਂ 'ਚ ਤਿਆਰੀ ਕਰੋ ਵਿਆਹ ਦੀ।
ਤੇ ਗੱਲ ਤੇਰੀ ਠੀਕ ਹੈ।
ਚਾਚੀ ਜੀ ਕਾਹਲੇ ਬੜੇ ਪੈ ਗਏ ਆ।
ਤੇ ਕੋਈ ਨਾ, ਮੰਮੀ ਨਾਲ ਫੋਨ ਤੇ ਗੱਲ ਕਰ ਲਾਂਗੇ।
ਹੈ?
ਤੂੰ ਫੇਰ ਵਿੱਚ ਬੋਲੀ ਜਾਨੀ ਆ।
ਤੇ ਠੀਕ ਤੇ ਕਹਿਣ ਡਈ ਆ ਵੀਰੇ, ਕੱਲ ਵੀ ਕਰਨਾ ਤੇ ਅੱਜ ਵੀ ਕਰਨਾ।
ਕਾਹਦਾ ਕਹਿਣ ਦੀ, ਉਹ ਤੇ ਮੈਨੂੰ ਲੱਗਦਾ ਕਾਹਲੀ ਪਈ ਆ।
ਮੇਰੀ ਗੱਲ ਸੁਣੋ, ਵੀ ਇਹਨੂੰ ਹੀ ਪੁੱਛ ਲਓ ਕਿਹੜੀ ਤਰੀਕ ਰੱਖੀਏ, ਤੇ ਫਿਰ ਆਪਾਂ ਕਵਾਂਗੇ ਤੁਹਾਡੀ ਕੁੜੀ ਕਹਿੰਦੀ ਸੀ ਆਹ ਤਰੀਕ ਤੇ ਵਿਆਹ ਕਰ ਦਿਓ ਮੇਰਾ, ਜੇ ਤੂੰ ਚੁੱਪ ਨਹੀਂ ਕਰਨਾ ਹੈਗਾ ਤੇ।
ਹੁਣ ਨਾ ਵਿੱਚ ਬੋਲੀਂ, ਚੁੱਪ ਕਰ। ਜਦੋਂ ਅਸੀਂ ਚਾਰ ਬੰਦੇ ਸਲਾਹ ਕਰਨ ਦੇ ਨਾ, ਤੇ ਵਿੱਚ ਨਾ ਬੋਲੀਂ।
ਪੈਲਸ ਸ਼ੰਮੀ ਕਰਨਾ ਮੰਮੀ ਨੇ ਆਪਣਾ ਵੇਖ ਕੇ ਵੀ ਕਿਹੜਾ ਪੈਲਸ ਕਰਨਾ ਵਾ, ਆਪਾਂ ਆਪਣੀ ਮਰਜ਼ੀ ਨਾਲ ਥੋੜੀ ਪੈਲਸ ਕਰ ਲੈਣਾ ਵਾ।
ਕੋਈ ਗੱਲ ਨਹੀਂ ਭਾਬੀ, ਚਾਚੀ ਜੀ ਨੇ ਆ ਹੀ ਜਾਣਾ ਕੱਲ, ਤੁਸੀਂ ਉਹਨਾਂ ਨੂੰ ਪੁੱਛ ਲਿਓ, ਇਹਨਾਂ ਨੂੰ ਤੇ ਹਾਂ ਕਰੋ ਤੁਸੀਂ।
ਇਹੋ ਹੀ ਤੇ ਮੈਂ ਕਹਿਣ ਡਈ ਆ ਵੀ ਕੱਲ ਆਣਗੇ ਨਾ ਤੇ ਪੁੱਛ ਕੇ ਫਿਰ ਦੱਸ ਦੇਣਗੇ।
ਤਰੀਕ ਦੱਸ ਦਿਓ।
ਦੂਜੀ ਗੱਲ, ਇਹਨਾਂ ਦੇ ਪ੍ਰਾਹੁਣੇ ਦੀ ਗੱਲ ਸੁਣੀ, ਕਹਿੰਦਾ ਕਿ ਪੈਸੇ ਮੈਨੂੰ ਫੜਾ ਦਿਓ।
ਆਹੋ। ਹੁਣ ਸ਼ੰਮੀ, ਇੰਨੇ ਪੈਸੇ ਨਹੀਂ ਸਾਡੇ ਕੋਲ ਘਰ ਹੈਗੇ, ਆਪਾਂ ਇਹਨੂੰ ਕਿੱਥੋਂ ਫੜਾ ਦਈਏ ਪੈਸੇ ਤਿਆਰੀ ਕਰਨ?
ਕਾਹਦੇ ਪੈਸੇ ਭੂਆ ਜੀ?
ਪੁੱਛ ਲੈ ਇਹਨੂੰ।
ਅੱਛਾ, ਠੀਕ ਹੈ।
ਪੈਸੇ ਇਹਨਾਂ ਦਾ ਭਾਈਆ ਵੀ ਪੈਸੇ ਲਿਆਓ ਫੜਾਓ।
ਤਿਆਰੀ ਕਰਨੀ ਮੈਂ ਕਰ ਦਿੰਦਾ
ਇਸ ਤਰ੍ਹਾਂ ਥੋੜਾ ਗੱਲ ਕੀਤੀ ਜਾਂਦੀ ਹੈ।
ਕੋਈ ਗੱਲ ਨਹੀਂ ਵੀਰੇ, ਤੁਸੀਂ ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰੋ, ਅਸੀਂ ਆਪਣਾ ਕੰਮ ਸਾਰਨ ਡਏ ਆ। ਜੋ ਕਹਿੰਦਾ ਕਹੀ ਜਾਵੇ, ਉਹਨੂੰ ਅਕਲ ਹੈ ਨਹੀਂ ਆ ਗੱਲ ਕਰਨ ਦੀ।
ਨਾਲੇ ਮਾਸੀ ਜੀ ਕਹਿਣ ਵੀ ਡਏ ਆ ਵੀ ਨਹੀਂ ਭੈਣ ਜੀ ਘਰ ਹੈਗੇ, ਰੁਕ ਜਾਓ।
ਉਹ
ਤੇ ਸ਼ਗਨ ਤੇ ਲਾ ਕੇ ਜਾਣ ਦੋ ਉਹਨਾਂ ਨੂੰ।
ਹੈ ਦੱਸ।
ਮਾਂ ਤੋਂ ਬਿਨਾਂ ਕਿਵੇਂ ਕੁੜੀਏ ਸ਼ਗਨ ਲਵਾ ਲੇਂਗੀ ਤੂੰ?
ਤੁਸੀਂ ਉਹਨਾਂ ਨੂੰ ਸਿੱਧਾ ਕਹੋ ਨਾ, ਤੁਸੀਂ ਸਿੱਧਾ ਕਹੋ ਵੀ ਜੇ ਤੂੰ ਪੈਸੇ ਫੜ ਕੇ ਸਾਰਾ ਕੁਝ ਕਰ ਸਕਦਾ ਵਾ ਤੇ ਸਾਡੇ ਕੋਲ ਵੀ ਪੈਸੇ ਹੈਗੇ ਆ, ਆਪਾਂ ਵੀ ਸਾਰੇ ਕੰਮ ਢਾਈਏ ਫੱਟ ਕਰ ਸਕਦੇ ਆ, ਗੱਲ ਕੋਈ ਨਹੀਂ ਹੈਗੀ, ਤੇਰੇ ਹੱਥ ਕਾਹਲੀ ਪੈਸੇ ਫੜਾਉਣੇ ਆ?
ਸ਼ੰਮੀ।
ਸ਼ੰਮੀ, ਗੱਲ ਪਤਾ ਕੀ ਆ, ਮੈਂ ਉਹਨੂੰ ਜਵਾਬ ਦਿੰਦਾ ਚੰਗਾ ਨਹੀਂ ਲੱਗਦਾ।
ਹਾਂ।
ਵੇਖ, ਉਹਨਾਂ ਦਾ ਭਾਈ ਆ।
ਤੁਹਾਡਾ ਭਾਈ ਆ ਵਾ।
ਨਹੀਂ, ਕੱਲ ਨੂੰ ਕੋਈ, ਹਾਂ, ਮੂੰਹੋਂ ਕੋਈ ਵੱਧ ਘੱਟ ਗੱਲ ਨਿਕਲ ਜਾਏ।
ਤੇ ਮੈਂ ਤੇ ਚੁੱਪ ਕਰਕੇ ਤਾਂ ਹੀ ਬੈਠਾ ਰਿਹਾ ਵਾਂ।
ਕੋਈ ਗੱਲ ਨਹੀਂ ਵੀਰੇ, ਛੱਡੋ ਪਰੇ ਜੋ ਕਹਿਤਾ ਵਾ, ਤੁਸੀਂ ਆਪਣੀ ਤਿਆਰੀ ਕਰੋ ਤੇ ਬਾਕੀ ਤੁਸੀਂ ਤਰੀਕ ਚਾਚੀ ਜੀ ਆਉਂਦੇ ਆ ਤੇ ਫਿਰ ਦੱਸ ਦਿਓ।
ਸ਼ੰਮੀ, ਤੈਨੂੰ ਕੀ ਪਤਾ, ਕਿਸੇ ਵਕਤ ਓਨਾ ਪੈਸਾ ਹੀ ਨਹੀਂ ਕੋਲ ਹੁੰਦਾ। ਪੈਸੇ ਦਾ ਇੰਤਜ਼ਾਮ ਕਿਸ ਤਰ੍ਹਾਂ ਤੇ ਕਿੱਥੋਂ ਕਰਨਾ, ਇਹ ਤਾਂ ਸਿਰਫ ਭੈਣ ਜੀ ਨੂੰ ਤੇ ਜਾਂ ਇਹਨੂੰ ਹੀ ਪਤਾ ਹੈ ਨਾ। ਉਹ ਤਾਂ ਕਾਹਲੀ ਪਈ ਜਾਣ ਡਏ।
ਭੂਆ ਜੀ, ਉਹ ਤੇ ਮੈਂ
ਫਿਰ ਡਿਮਾਂਡਾਂ ਵੀ ਉਹਨਾਂ ਨੇ ਕਈ ਰੱਖੀਆਂ।
ਸਾਹਿਲ ਨਾਲੋਂ ਤੇ ਵੱਧ ਸਾਨੂੰ ਭਾਈਏ ਦਾ ਜ਼ਿਆਦਾ ਫਿਕਰ ਪਿਆ ਵਾ। ਮੂੰਹੋਂ ਨਾ ਮੰਗ ਲੇ ਵੀ ਮੈਨੂੰ ਆਹ ਚੀਜ਼ ਨਹੀਂ ਪਾਈ, ਮੈਨੂੰ ਆਹ ਨਹੀਂ ਕੀਤਾ।
ਕੀ ਕਰਾਂ ਵੀਰੇ, ਮੇਰੀ ਵੀ ਮਜਬੂਰੀ ਆ, ਉਦਾਂ ਉਹ ਮੰਨਦੇ ਨਹੀਂ ਸੀ ਪਏ ਵਿਆਹ ਨੂੰ।
ਪਰ ਸ਼ੰਮੀ, ਤੂੰ ਕਿਉਂ ਮੰਨੀ ਸਾਰਾ ਕੁਝ? ਗਲਤੀ ਤਾਂ ਤੇਰੀ ਆ।
ਤੇ ਜੇ ਉਹਨਾਂ ਨੇ ਨਹੀਂ ਕਹਿਣਾ ਤੇ ਫਿਰ ਕਿਹਨੇ ਕਹਿਣਾ ਸੀ ਉਹਨਾਂ ਘਰ 'ਚ?
ਹੈ, ਤੈਨੂੰ ਇੰਨਾ ਪਿਆ, ਤੈਨੂੰ ਨਹੀਂ ਪਤਾ ਤੇਰੇ ਭਰਾ ਨੇ ਤੇ ਤੇਰੀ ਮਾਂ ਨੇ ਕਿੱਥੋਂ ਪੈਸਿਆਂ ਦਾ ਪ੍ਰਬੰਧ ਕਰਨਾ? ਤੂੰ ਤਾਂ ਮੂੰਹ ਹਿਲਾਤਾ ਮਾੜਾ ਜਿਹਾ ਕਿ ਜੋ ਕਹਿੰਦੇ ਕਰੀ ਜਾਵੋ।
ਭੂਆ ਜੀ, ਸਾਰਾ ਕੰਮ ਹੀ ਭਾਜੀ ਦਾ ਵਾ ਤੇ ਕੀ ਕਰਾਂ ਹੁਣ? ਉਹ ਕਹਿੰਦੇ ਆ ਵੀ ਮੈਨੂੰ ਆਹ ਪਾਓ ਤੇ ਉਹ ਪਾਓ, ਪਾਉਣਾ ਹੀ ਪੈਣਾ ਵਾ, ਜੋ ਮਰਜ਼ੀ ਹੋ ਜੇ ਤੁਹਾਨੂੰ ਪਾਉਣਾ ਹੀ ਪੈਣਾ ਉਹਨਾਂ ਨੂੰ।
ਉਹ ਤੇ ਮੰਮੀ ਨੇ ਉਧਰ ਕਹਿ ਦਿੱਤਾ ਸੀ, ਉਹ ਤਾਂ ਹੱਥ ਜੋੜ ਦਿੱਤੇ ਉਹਨਾਂ ਅੱਗੇ ਵੀ ਕੋਈ ਨਹੀਂ, ਆਪਾਂ ਵੀ ਪਾ ਦਾਂਗੇ। ਵੀ ਪਹਿਲਾਂ ਕਹਿੰਦੇ ਪਹਿਲੇ ਰਿਸ਼ਤੇ ਤੇ ਮੈਨੂੰ ਆਹ ਪੈਂਦਾ ਤੇ ਉਹ ਪੈਂਦਾ, ਉਹ ਤਾਂ ਹੁਣ ਪਾਉਣਾ ਹੀ ਪੈਣਾ ਵਾ।
ਸੀਮਾ, ਤੈਨੂੰ ਨਹੀਂ ਪਤਾ ਕਿ ਆਪਣੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ? ਠੀਕ ਹੈ, ਮਾੜੇ ਨਹੀਂ ਹੈਗੇ, ਪਰ ਇੰਨਾ ਪੈਸਾ ਵੀ ਨਹੀਂ ਨਾ ਹੈਗਾ ਜਿੰਨੀਆਂ ਡਿਮਾਂਡਾਂ ਉਹਨਾਂ ਦੀ ਪੂਰੀ ਕਰਦੇ।
ਮੈਨੂੰ ਤੇ ਪਤਾ, ਪਰ ਮੰਮੀ ਨੇ ਤੇ ਉਦੋਂ ਇਹਨਾਂ ਨੂੰ ਕਹਿ ਦਿੱਤਾ ਨਾ ਜਵਾਈ ਨੂੰ, ਇਹਨਾਂ ਦੇ ਜਵਾਈ ਨੂੰ।
ਉਹ ਕਹਿੰਦੇ ਜਿਹੜੀਆਂ ਐਫਡੀ ਆ, ਮੈਂ ਐਫਡੀਆਰ ਆ, ਮੈਂ ਸਾਰੀਆਂ ਤੁੜਵਾ ਦੇਣੀਆਂ ਮੈਂ।
ਹਾਂ, ਉਹ ਤੇ ਕਹਿੰਦੇ ਆ।
ਬਾਕੀ
ਪਰ ਵੇਖ ਨਾ, ਉਹ ਇਹਦੀਆਂ ਰੱਖੀਆਂ ਹੋਈਆਂ।
ਹੁਣ ਕਰਨਾ ਹੀ ਪੈਣਾ।
ਇਹਨਾਂ ਦੀ ਆ, ਜੇ ਮੇਰੇ ਲਈ ਨਹੀਂ ਕਰਨਾ ਤੇ ਕਿੰਨਾ ਲਈ ਕਰਨਾ ਇਹਨਾਂ ਨੇ?
ਸਿਮਰਤ, ਤੂੰ ਚੁੱਪ ਨਹੀਂ ਰਹਿ ਸਕਦੀ? ਕਿੰਨਾ ਬੋਲਣ ਡਈ ਆ?
ਓਹੋ ਵੀਰੇ, ਉਹ ਕਿਹੜਾ ਹੁਣ ਨਿਆਣੀ ਆ, ਉਹਨੂੰ ਸਾਰਾ ਕੁਝ ਪਤਾ ਵਾ, ਤੁਸੀਂ ਕਰਨ ਦੋ ਉਹਨੂੰ ਗੱਲ।
ਸ਼ੰਮੀ, ਸਲਾਹ ਆਪਸ ਚ ਕਰਨ ਆ ਕਿ ਵਿੱਚ ਐਵੇਂ ਵਿੱਚ ਬੋਲੀ ਜਾਂਦੀ ਆ?
ਤੇ ਨਾਲੇ ਸ਼ਗਨ ਨਹੀਂ ਤੈਨੂੰ ਅੱਜ ਲਾਉਣਾ, ਤੈਨੂੰ ਕੁਛ ਦੇ ਜਾਣਗੇ ਸ਼ਗਨ। ਕਹਿੰਦੀ ਸ਼ਗਨ ਉਹਨਾਂ ਕੋਲ ਲਾ ਜਾਓ।
ਇਹ ਤਾਂ ਹੋ ਗਈ ਪਾਗਲ। ਤੇਰੀ ਮਾਂ ਤੋਂ ਬਿਨਾਂ ਸਾਰਾ ਕੁਝ ਕਿਤਨਾ ਕਰਵਾ ਲਈਏ? ਕੱਲ ਨੂੰ ਆ ਕੇ ਸਾਡਾ ਝਾਟਾ ਪੁੱਟੂਗੀ ਕਿ ਤੁਸੀਂ ਮੇਰੇ ਤੋਂ ਬਗੈਰ ਕਿਤਨਾ ਕਰ ਲਿਆ।
ਮੈਂ ਆਪੇ ਉਹਨਾਂ ਦੇ ਫੋਨ ਤੇ ਗੱਲ ਕਰ ਲੂੰਗੀ, ਤੁਸੀਂ ਕਰੋ ਜਾ ਕੇ ਉਹਨਾਂ ਨਾਲ ਗੱਲ।
ਵੀ ਲਾਓ ਸ਼ਗਨ।
ਤੂੰ ਇੰਨੀ ਸਿਆਣੀ ਬਣ ਗਈ ਆ ਵੀ ਆਪਣਾ ਫੈਸਲਾ ਆਪੇ ਕਰੀ ਜਾਂਦੀ ਆ।
ਚੁੱਪ ਕਰ ਲੱਕੀ। ਜਦੋਂ ਘਰ ਦੇ ਬੱਚੇ ਆਪਣੀਆਂ ਹੱਦਾਂ ਟੱਪ ਜਾਣ ਨਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸਿਰਫ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਜੋ ਸਾਡੇ ਦਿਲ 'ਚ ਗੱਲ ਹੈ ਨਾ, ਉਹ ਪੂਰੀ ਹੋਣੀ ਚਾਹੀਦੀ ਹੈ। ਭਾਵੇਂ ਮਾਂ ਪਿਓ ਕਿਤੇ ਸ਼ਰਮਿੰਦਾ ਹੁੰਦੇ, ਕਿਤੇ ਨਹੀਂ ਹੁੰਦੇ, ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਇਸ ਵਕਤ ਬਸ ਇਹਨੂੰ ਇੱਕੋ ਗੱਲ ਦੇ ਦਿਮਾਗ 'ਚ ਚੱਲਣ ਡਈ ਹੈ ਕਿ ਮੈਂ ਸਾਹਿਲ ਦੇ ਘਰ ਚਲੀ ਜਾਵਾਂ। ਇਹ ਨਹੀਂ ਪਤਾ ਮੇਰੇ ਭਰਾ ਨੇ, ਮੇਰੇ ਪੂਰੇ ਪਰਿਵਾਰ ਨੇ ਪੈਸੇ ਦਾ ਇੰਤਜ਼ਾਮ ਕਿੱਥੋਂ ਕਰਨਾ? ਬਸ ਇਹਨੂੰ ਤਾਂ ਇਸ ਵਕਤ ਆਪਣੀ ਖੁਸ਼ੀਆਂ ਹੀ ਚਾਹੀਦੀਆਂ। ਰਾਣੇ।
ਉਹ ਕੋਈ ਗੱਲ ਕਰ ਰਹੇ ਸੀ?
ਨਹੀਂ ਨਹੀਂ, ਆ ਜਾਓ ਭਾਜੀ।
ਆ ਜਾਓ।
ਸੌਰੀ।
ਨਹੀਂ ਨਹੀਂ।
ਮੈਂ ਤੁਹਾਡੇ ਨਾਲ ਕੋਈ ਗੱਲ ਕਰ ਸਕਦਾ ਵਾਂ?
ਬੈਠੋ, ਨਹੀਂ ਨਹੀਂ, ਬੈਠੋ।
ਬੈਠਾ ਜੀ।
ਹਾਂ, ਬਹਿ ਬਹਿ ਪੁੱਤ, ਤੂੰ ਕਿਉਂ ਨਹੀਂ ਗੱਲ ਕਰਨੀ? ਤੇਰਾ ਆਪਣਾ ਘਰ ਤੇ ਹੈਗਾ।
ਬਸ ਅਸੀਂ ਤੇ ਵਿਆਹ ਦੀ ਗੱਲ ਕਰਦੇ ਪਏ ਹਾਂ ਵੀ ਭਾਈ ਇੰਨੀ ਛੇਤੀ ਕਹਿਣ ਦਿਆ ਵਾ।
ਕੋਈ ਗੱਲ ਨਹੀਂ ਭੂਆ ਜੀ, ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਕੋਈ ਪੈਸੇ ਦੀ ਪ੍ਰੋਬਲਮ ਆ ਤੇ ਮੈਨੂੰ ਦੱਸੋ। ਮੈਂ ਵੀ ਇਹ ਘਰ ਦਾ ਜਵਾਈ ਨਹੀਂ ਆ, ਮੈਂ ਪੋਤੀ ਆ। ਜਿੱਦਾਂ ਦਾ ਲੱਕੀ ਉਵੇਂ ਦਾ ਮੈਂ ਵਾਂ।
ਨਹੀਂ ਨਹੀਂ ਭਾਜੀ, ਬਸ ਤੁਸੀਂ ਕਹਿ ਤਾ, ਸਾਡਾ ਇੰਨਾ ਹੀ ਹੌਸਲਾ ਵੱਧ ਗਿਆ।
ਨਹੀਂ ਨਹੀਂ।
ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ।
ਕੋਈ ਗੱਲ ਹੋਈ ਤੇ ਫਿਰ ਵੀ ਦੱਸ ਦਿਓ ਮੈਨੂੰ।
ਹਾਂਜੀ ਹਾਂਜੀ, ਕੋਈ ਨਾ, ਤੁਸੀਂ ਪੁੱਛ ਲਿਆ ਇੰਨਾ ਹੀ ਬੜਾ ਭਾਜੀ।
ਸੰਗੇ ਸੁੰਗੇ ਨਾ, ਦੱਸ ਦਿਓ।
ਉਹ ਨਹੀਂ ਭਾਜੀ, ਕੋਈ ਗੱਲ ਨਹੀਂ, ਹੁਣ ਤੇ ਤੁਸੀਂ ਸਾਡੇ ਆਪਣੇ ਜੇ, ਹੁਣ ਕਿਉਂ ਸੰਗਣਾ?
ਠੀਕ ਆ।
ਠੀਕ ਹੈ ਨਾ?
ਰਣਜੀਤ ਭਾਜੀ, ਤੁਸੀਂ ਮੇਰੀ ਗੱਲ
ਸਿਮਰਤ, ਚੱਲ ਤੂੰ ਬਾਹਰ ਚੱਲ, ਮੈਂ ਭਾਜੀ ਨਾਲ ਕੋਈ ਗੱਲ ਕਰਨੀ, ਚੱਲ ਬਾਹਰ।
ਚੱਲ ਜਾ ਸਿਮਰਤ, ਮੈਂ ਤੈਨੂੰ ਦੱਸ ਦੂੰਗੀ ਕੀ ਗੱਲ ਹੋਈ ਆ, ਜਾ।
ਜਾ ਚਾਹ ਚੂ ਬਣਾ, ਉਧਰ ਪਿਆਈਏ।
ਨਾਲੇ ਭਾਜੀ ਇੱਕ ਗੱਲ ਹੋਰ, ਜੋ ਭਾਈਆ ਕਹਿੰਦਾ ਨਾ, ਉਹਦੀ ਤੇ ਡਿਮਾਂਡਾਂ ਪੂਰੀਆਂ ਕਰਨੀਆਂ ਹੀ ਪੈਣੀਆਂ ਸਾਨੂੰ, ਕਿਉਂਕਿ ਮੰਮੀ ਨੇ ਉੱਥੇ ਹਾਂ ਕਰਤੀ ਹੋਈ ਆ, ਆਪਾਂ ਜਿਸ ਤਰ੍ਹਾਂ ਮਰਜ਼ੀ ਪੂਰੀਆਂ ਕਰੀਏ।
ਲੱਕੀ ਭਾਜੀ, ਮੈਨੂੰ ਪਤਾ ਵਾ ਭਾਈਆ ਜੋ ਵੀ ਕਰਨ ਦਿਆ ਵਾ ਨਾ, ਉਹ ਸਰਾਸਰ ਗਲਤ ਕਰਨ ਦਿਆ ਵਾ, ਪਰ ਫਿਰ ਵੀ ਸਾਨੂੰ ਬੱਚਿਆਂ ਦੀ ਖੁਸ਼ੀ ਦੇ ਕਰਕੇ ਭੂਆ ਜੀ ਇਹ ਕਰਨਾ ਹੀ ਪੈਣਾ ਵਾ।
ਤੇ ਕੋਈ ਨਹੀਂ ਭਾਜੀ, ਅਸੀਂ ਕਰ ਦਾਂਗੇ।
ਪਰ ਫਿਰ ਵੀ ਮੈਂ ਤੁਹਾਡੇ ਨਾਲ ਆ, ਕਿਸੇ ਵੀ ਚੀਜ਼ ਦੀ ਲੋੜ ਪਈ ਮੈਨੂੰ ਜ਼ਰੂਰ ਦੱਸਿਓ ਤੁਸੀਂ।
ਨਹੀਂ ਨਹੀਂ ਭਾਜੀ, ਕੋਈ ਨਹੀਂ।
ਰਣਜੀਤ, ਤੂੰ ਪੁੱਤ ਇੰਨਾ ਪੁੱਛ ਲਿਆ, ਸਾਡੇ ਵਾਸਤੇ ਬੜੀ ਵੱਡੀ ਗੱਲ ਹੈਗੀ ਹੈ। ਪਰ ਪੁੱਤ, ਜੋ ਤੁਸੀਂ ਕਹੋਗੇ ਆਪਾਂ ਕਰਾਂਗੇ। ਬਸ ਸਾਨੂੰ ਸਾਰਾ ਪਰਿਵਾਰ ਇੱਕ ਚਾਹੀਦਾ, ਘਰ 'ਚ ਲੜਾਈ ਝਗੜਾ ਨਹੀਂ ਚਾਹੀਦਾ।
ਮੈਂ ਵੀ ਤਾਂ ਇਹੋ ਚਾਹਣਾ ਵੀ ਸਾਰਾ ਕੁਝ ਇੱਕ ਹੋ ਜੇ ਤੇ ਕੋਈ ਵੀ ਕਲੇਸ਼ ਨਾ ਪਵੇ, ਕੋਈ ਲੜਾਈ ਝਗੜਾ ਨਾ ਪਵੇ, ਸਾਰਾ ਕੁਝ ਵਧੀਆ ਹੋ ਜਾਵੇ।
ਚੱਲ ਲੱਕੀ, ਸੀਮਾ, ਫਿਰ ਵੇਖੀਏ ਜਾ ਕੇ।
ਹਾਂਜੀ, ਆ ਜਾਓ, ਉਹਨਾਂ ਨੇ ਕਹਿਣਾ ਇੱਧਰ ਹੀ ਬੈਠ ਕੇ।
ਮੇਰੀ ਗੱਲ ਸੁਣਿਓ।
ਹਾਂਜੀ, ਬੋਲੋ।
ਤੁਹਾਡਾ ਨਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਕਿਸ ਗੱਲ ਦਾ?
ਸਿਮਰਤ ਦੇ ਚਿਹਰੇ ਤੇ ਜਿਹੜੀ ਅੱਜ ਖੁਸ਼ੀ ਹੈ ਨਾ, ਉਹ ਸਿਰਫ ਤੁਹਾਡੇ ਕਰਕੇ ਆ। ਤੁਹਾਨੂੰ ਪਤਾ, ਤੁਸੀਂ ਮੇਰੇ ਪਰਿਵਾਰ ਵਾਸਤੇ ਕਿੰਨਾ ਕੁਝ ਕਰਨ ਦੇ ਹੋ। ਮੈਂ ਬੜੀ ਕਿਸਮਤ ਵਾਲੀ ਹਾਂ ਕਿ ਮੈਨੂੰ ਤੁਹਾਡੇ ਜਿਹਾ ਹਸਬੈਂਡ ਮਿਲਿਆ, ਜਿਹੜਾ ਮੇਰੀ ਇੰਨੀ ਸਪੋਰਟ ਕਰਦਾ ਆ, ਮੇਰੇ ਘਰਦਿਆਂ ਦੀ ਸਪੋਰਟ ਕਰਦਾ ਵਾ।
ਵਿੱਚ ਧੰਨਵਾਦ ਦੀ ਕਿਹੜੀ ਗੱਲ ਆ, ਇਹ ਵੀ ਮੇਰਾ ਆਪਣਾ ਘਰ ਆ। ਨਾਲੇ ਮੈਂ ਇਕੱਲਾ ਸਿਮਰਤ ਕਰਕੇ ਨਹੀਂ ਕਰਨ ਦਿਆ, ਸਾਹਿਲ ਦੇ ਕਰਕੇ ਵੀ ਕਰਨ ਦਿਆ। ਤੈਨੂੰ ਪਤਾ ਨਾ ਮੈਂ ਕਿੰਨਾ ਪਿਆਰ ਕਰਦਾ ਉਹਦੇ ਭਰਾ ਨੂੰ, ਉਹਦੀ ਖੁਸ਼ੀ ਚਾਹਣਾ ਵਾ।
ਨਹੀਂ, ਝੂਠ ਨਾ ਬੋਲੋ, ਤੁਸੀਂ ਸਿਮਰਤ ਕਰਕੇ ਵੀ ਕਰਨ ਦੇ ਹੋ, ਮੇਰੇ ਕਰਕੇ ਵੀ ਕਰਨ ਦੇ ਹੋ, ਮੇਰੇ ਪਰਿਵਾਰ ਕਰਕੇ ਵੀ ਕਰਨ ਦੇ ਹੋ। ਇਹ ਨਹੀਂ ਆ ਕਿ ਤੁਸੀਂ ਇਕੱਲਾ ਸਾਹਿਲ ਕਰਕੇ ਕਰਦੇ ਹੋ ਨਾ।
ਤੈਨੂੰ ਪਤਾ ਨਾ ਕਿ ਤੇਰੇ ਚਿਹਰੇ ਤੇ ਆ ਕਿਦਾਂ ਦਾ ਕੀ ਆ, ਜਿੰਨਾ ਵੀ ਕਲੇਸ਼ ਪਿਆ ਵਾ ਸਾਰਾ ਘਰ ਦਾ, ਮੈਨੂੰ ਕੁਝ ਚੰਗਾ ਨਹੀਂ ਲੱਗਣ ਦਿਆ। ਮੈਂ ਚਾਹਣਾ ਸਾਰਾ ਕੁਝ ਸੈੱਟ ਹੋ ਜੇ, ਤਾਂ ਹੀ ਤੇ ਤੈਨੂੰ ਕਿਹਾ ਸੀ ਗੱਲ ਕਿ ਆਪਾਂ ਭਾਈਏ ਨਾਲ ਗੱਲ ਕਰਦੇ ਆ ਇਹ ਨਿਬੇੜਨ ਲਈ ਸਾਰਾ ਕੁਝ।
ਹੋਰ ਕੀ ਰਣਜੀਤ, ਭਾਜੀ ਨੂੰ ਵੀ ਤੁਸੀਂ ਮਨਾਇਆ, ਮੇਰੇ 'ਚ ਤੇ ਇੰਨਾ ਦਮ ਨਹੀਂ ਹੈਗਾ ਕਿ ਮੈਂ ਭਾਜੀ ਨਾਲ ਖੁੱਲ੍ਹ ਕੇ ਗੱਲ ਕਰ ਸਕਦੀ, ਉਹਨਾਂ ਨੂੰ ਮਨਾ ਸਕਦੀ। ਮੈਂ ਤੇ ਜਿਉਂ ਉਸ ਘਰ 'ਚ ਗਈ ਆ, ਮੈਂ ਬਹੁਤ ਹੀ ਸੰਗਦੀ ਸੀ ਉਹਨਾਂ ਤੋਂ। ਮੈਂ ਕਦੀ ਉਹਨਾਂ ਦੇ ਲਾਗੇ ਬਹਿ ਕੇ ਉਹਨਾਂ ਨਾਲ ਕਦੀ ਗੱਲ ਹੀ ਨਹੀਂ ਕੀਤੀ। ਤੇ ਮੈਨੂੰ ਤੁਸੀਂ ਸਪੋਰਟ ਕੀਤੀ ਕਿ ਆਪਾਂ ਭਾਜੀ ਨਾਲ ਗੱਲ ਕਰਦੇ ਹਾਂ ਤੇ ਭਾਜੀ ਮੰਮੀ ਨੂੰ ਤੇ ਸਾਹਿਲ ਨੂੰ ਮਨਾਉਣਗੇ ਮਨਾਉਣਗੇ, ਕਿਉਂਕਿ ਇਹਨਾਂ ਦੀ ਗੱਲ ਉਹਨਾਂ ਨੇ ਮੋੜਨੀ ਨਹੀਂ ਆ।
ਇਸੇ ਕਰਕੇ ਤੇ ਮੈਂ ਭਾਈਏ ਨੂੰ ਬੁਲਾਇਆ। ਨਾਲੇ ਤੈਨੂੰ ਪਤਾ ਮੈਂ ਤਾਂ ਭਾਈਏ ਦੇ ਮੂੰਹ ਲਾ ਕੇ ਨਹੀਂ ਖੁਸ਼।
ਰਣਜੀਤ, ਤੁਹਾਨੂੰ ਪਤਾ ਹੈ ਭਾਜੀ ਬਹੁਤ ਓਵਰ ਕਰਨ ਦੇ ਆ। ਹੁਣ ਤੁਹਾਨੂੰ ਪਤਾ ਕੜੇ ਦਾ ਨਾਪ ਦੇ ਦਿੱਤਾ ਮੈਨੂੰ ਕਿ ਅਖੇ ਉਹਨਾਂ ਨੂੰ ਦੇ ਦੀ, ਤੇ ਮੈਂ ਸੋਚਿਆ ਸਾਹਿਲ ਦਾ ਦਿੱਤਾ ਵਾ, ਅਖੇ ਇਹ ਮੇਰਾ ਕੜਾ ਬਣਾਉਣਾ ਉਹਨਾਂ ਨੇ। ਹੁਣ ਤੁਹਾਨੂੰ ਪਤਾ ਵਾ ਉਹਨਾਂ ਨੇ ਸਿਮਰਨ ਦਾ ਵੀ ਗਹਿਣਾ ਗੱਟਾ ਸਾਰਾ ਬਣਾਉਣਾ ਵਾ, ਕਿੰਨਾ ਬੋਝ ਆ ਉਹਨਾਂ ਤੇ, ਵਿਆਹ ਤੇ ਵੀ ਪੈਸੇ ਲੱਗਣੇ ਆ, ਠੀਕ ਹੈ। ਫਿਰ ਸਾਹਿਲ ਨੂੰ ਵੀ ਟੂੰਬ ਛੱਲਾ ਕੁਝ ਨਾ ਕੁਝ ਤੇ ਪਾਉਣਗੇ ਨਾ, ਬਾਕੀ ਰਿਸ਼ਤੇਦਾਰਾਂ ਨੂੰ ਵੀ ਪਾਉਣਗੇ। ਤੇ ਭਾਜੀ ਨੂੰ ਚਲੋ ਜੋ ਵੀ ਰਿੰਗ ਪਾ ਦਿੰਦੇ ਕੋਈ ਨਿੱਕੀ ਮੋਟੀ, ਜਾਂ ਉਹਨਾਂ ਵਾਸਤੇ ਕੋਈ ਹੋਰ ਚੀਜ਼ ਲੈ ਲੈਂਦੇ, ਤੇ ਇਹਨਾਂ ਨੂੰ ਅਸੈਪਟ ਕਰਨੀ ਚਾਹੀਦੀ ਆ। ਇਹ ਤੇ ਆੜ ਦੇ ਕੇ ਕਹਿਣ ਡੇ ਆ ਵੀ ਮੈਨੂੰ ਐਡਾ ਕੜਾ ਚਾਹੀਦਾ ਸੋਨੇ ਦਾ ਤੇ ਰਿੰਗਾਂ ਵੀ ਚਾਹੀਦੀਆਂ ਵਾ। ਕਿੰਨੀ ਮਾੜੀ ਗੱਲ ਆ ਯਾਰ।
ਸ਼ਮੀ, ਤੂੰ ਚੇਤਾ ਕਰ ਮੈਂ ਤੈਨੂੰ ਕੀ ਕਿਹਾ ਸੀ ਪਹਿਲਾਂ? ਮੈਂ ਕਿਹਾ ਸੀ ਨਾ ਕਿ ਭਾਈਏ ਦੀ ਫਿਤਰਤ ਮੈਂ ਜਾਣਦਾ। ਕੀ ਫਿਤਰਤ ਸੀ ਭਲਾ? ਇਹੋ ਫਿਤਰਤ ਸੀ ਭਾਈਏ ਦੀ ਕਿ ਉਹਨੇ ਕੁਛ ਨਾ ਕੁਛ ਮੂੰਹ ਅੱਡਣਾ ਹੀ ਅੱਡਣਾ ਵਾ।
ਸਹੀ ਗੱਲ ਆ।
ਪਰ ਕੀ ਕਰੀਏ, ਨਿਆਣਿਆਂ ਦਾ ਕਰਕੇ ਕਰਨਾ ਪੈਣਾ ਆਪਾਂ ਨੂੰ ਇਹ।
ਤੁਸੀਂ ਮੰਨਣਾ ਨਹੀਂ, ਮੈਂ ਪਤਾ ਨਹੀਂ ਕਿੱਦਾਂ ਚੁੱਪ ਰਹੀ। ਮੈਂ ਨਾ ਕਹਿਣ ਲੱਗੀ ਸੀ ਕਿ ਭਾਜੀ ਆਹ ਕੀ ਈਨ ਮਨਾਉਣ ਵਾਲੀ ਗੱਲ ਆ, ਪਰ ਹੁਣ ਕੀ ਕਰੀਏ,
ਗੁੱਸਾ ਤਾਂ ਮੈਨੂੰ ਵੀ ਬੜਾ ਸੀਗਾ, ਪਰ ਕੀ ਕਰੀਏ। ਚੱਲ ਕੋਈ ਨਹੀਂ, ਆਹ ਕੰਮ ਨਿਬੜ ਜਾਂਦੇ, ਸਾਰਾ ਕੁਝ ਸੈੱਟ ਹੋ ਗਿਆ ਨਾ, ਤਾਂ ਭਾਈਏ ਭੁਈਏ ਨੂੰ ਕੌਣ ਪੁੱਛਦਾ ਇੱਥੇ।
ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਮੈਂ ਭੂਆ ਜੀ ਨੂੰ ਕਿੱਦਾਂ ਕਵਾਂ, ਭਾਬੀ ਸੀਮਾ ਨੂੰ ਕਿੱਦਾਂ ਕਵਾਂ ਵੀ ਆਹ ਕੜਾ ਰੱਖ ਲਓ ਤੇ ਇਹਦੇ ਨਾਪ ਦਾ ਭਾਜੀ ਦਾ ਸੋਨੇ ਦਾ ਕੜਾ ਬਣਾ ਦਿਓ। ਕਿੱਦਾਂ ਕਵਾਂ ਮੈਂ? ਅਗਲਿਆਂ ਨੇ ਕਹਿਣਾ ਖਰੇ ਇਹ ਡਈ ਇੰਨਾ ਮਨਾਉਣ। ਕਿੰਨੀ ਬੁਰੀ ਗੱਲ ਲੱਗਦੀ ਆ, ਇੰਨਾ ਲਾਲਚ।
ਉਹਨਾਂ ਨੂੰ ਵੀ ਪਤਾ ਵਾ।
ਤੁਹਾਨੂੰ ਪਤਾ ਤੁਹਾਡਾ ਰਿਸ਼ਤਾ ਵੀ ਤਾਂ ਇਦਾਂ ਹੀ ਕਰਨ ਲੱਗੇ ਸੀ ਲਾਲਚ ਨੂੰ, ਵੀ ਉੱਥੋਂ ਕੜੇ ਤੇ ਟੂੰਬਾਂ ਛੱਲੇ ਪੈਣੇ ਸੀ ਤੇ ਕੁੜੀ ਭਾਵੇਂ ਜਿੱਦਾਂ ਦੀ ਮਰਜ਼ੀ ਹੁੰਦੀ ਤੇ ਲਿਆ ਕੇ ਦੇ ਦੇਣੀ ਸੀ।
ਉਹ ਤਾਂ ਮੈਨੂੰ ਪਤਾ, ਭਾਈਏ ਨੂੰ ਮੈਂ ਜਾਣਦਾ ਚੰਗੀ ਤਰ੍ਹਾਂ।
ਹਾਏ, ਤੇ ਸਾਹਿਲ ਦਾ ਵੀ ਤਾਂ ਹੀ ਕਰਨਾ ਚਾਹੁੰਦੇ ਸੀ ਵੀ ਉੱਥੋਂ ਮੇਰਾ ਘਰ ਭਰ ਜੇ ਤੇ ਕੁੜੀ ਮੈਂ ਇੱਥੇ ਲੈ ਆਉਣਾ ਵਾ ਜਿੱਦਾਂ ਦੀ ਵੀ ਹੈਗੀ ਆ।
ਪਤਾ ਨਾ ਤੈਨੂੰ ਸਾਰਾ। ਚੱਲ ਜੋ ਵੀ ਹੋਇਆ ਸਹੀ ਹੋਇਆ।
ਬਾਕੀ ਸਿਮਰਤ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹੜੀ ਮੈਂ ਭੋਲੀ ਭਾਲੀ ਕੁੜੀ ਨੂੰ ਜਾਣਦਾ ਹਾਂ ਨਾ, ਉਹਦੇ ਚਿਹਰੇ ਤੇ ਖੁਸ਼ੀ ਆ ਗਈ ਆ। ਇਹ ਗੱਲ ਵਧੀਆ ਹੋ ਗਈ ਆ।
ਮੈਨੂੰ ਪਤਾ ਤੁਸੀਂ ਮੇਰੇ ਨਾਲ ਬਹੁਤ ਕਰਦੇ ਹੋ। ਮੇਰੇ ਚਿਹਰੇ ਤੇ ਖੁਸ਼ੀ ਲਿਆਉਣ ਵਾਸਤੇ ਤੁਸੀਂ ਕੁਝ ਵੀ ਕਰ ਸਕਦੇ ਹੋ। ਤੁਹਾਨੂੰ ਪਤਾ ਰਣਜੀਤ, ਇੱਕ ਕੁੜੀ ਨੂੰ ਜਿੰਨੇ ਮਰਜ਼ੀ ਦੁੱਖ ਆਉਣ, ਪਰ ਜਦੋਂ ਉਹਦਾ ਹਸਬੈਂਡ ਉਹਦਾ ਸਾਥ ਦਿੰਦਾ ਹੈ ਨਾ, ਉਹ ਸਾਰੇ ਦੁੱਖ ਭੁੱਲ ਜਾਂਦੀ ਆ। ਉਹਨੂੰ ਐਂ ਲੱਗਦਾ ਆ ਕਿ ਇਹਨਾਂ ਦੁੱਖਾਂ 'ਚ ਮੇਰਾ ਇੱਕ ਸਹਾਰਾ ਹੈਗਾ ਜਿਹੜਾ ਹਮੇਸ਼ਾ ਮੇਰੇ ਨਾਲ ਆ। ਉਹਨੂੰ ਦੁੱਖ ਦੁੱਖ ਲੱਗਦੇ ਹੀ ਨਹੀਂ ਫਿਰ।
ਫਿਰ ਇੱਕ ਗੱਲ ਯਾਦ ਹੋਰ ਰੱਖੀ।
ਕੀ?
ਮੈਂ ਇੱਕ ਗੱਲ ਹੋਰ ਵੀ ਕਹੀ ਸੀ ਕਿ ਮੈਂ ਹਮੇਸ਼ਾ ਸਹੀ ਬੰਦੇ ਦਾ ਸਾਥ ਦਿੰਦਾ ਵਾਂ, ਭਾਵੇਂ ਤੂੰ ਹੋਵੇਂ, ਭਾਵੇਂ ਮੇਰੀ ਮਾਤਾ ਹੋਵੇ, ਤੇ ਜਿੱਥੇ ਤੂੰ ਗਲਤ ਹੈ ਮੈਂ ਉੱਥੇ ਤੇਰਾ ਸਾਥ ਵੀ ਨਹੀਂ ਦਿੱਤਾ। ਪਰ ਹੁਣ ਤੂੰ ਸਹੀ ਵੀ ਆ ਤੇ
ਤੇ ਹੁਣ ਭਾਈ ਆ ਤੁਹਾਡਾ ਨਹੀਂ, ਹੁਣ ਭਾਈ ਆ ਤੁਹਾਡਾ ਗਲਤ ਹੈ, ਉਹਦਾ ਸਾਥ ਕਾਹਤੋਂ ਦੇਣ ਡੇ ਜੇ?
ਉਹ ਤੇ ਮੈਨੂੰ ਜਵਾਕਾਂ ਦਾ ਕਰਕੇ ਕਰਨਾ ਪੈਣ ਦਿਆ, ਕੀ ਕਰਾਂ?
ਉਹਨੂੰ ਕਹੋ ਨਾ ਲੋਹੇ ਦਾ ਕੜਾ ਬਣਵਾ ਲਾ, ਐਡਾ ਤੂੰ ਲੱਗਾ ਵਾ ਤੇ।
ਲੋਹੇ ਦਾ ਕੜਿਆ ਉਹਨੇ ਨਹੀਂ ਮੰਨਣਾ।
ਮੰਨਣਾ ਨਹੀਂ, ਅੰਤਰਾ ਲਾਲਚੀ ਜਿਹਾ ਪਤਾ ਨਹੀਂ ਕਿੱਥੋਂ ਲੱਭਿਆ।
ਚੱਲ ਇੰਨੇ ਨਾਲ ਹਾਸਾ ਤੇ ਆਇਆ ਤੇਰੇ ਮੂੰਹ ਤੇ, ਤੂੰ ਖੁਸ਼ ਹੋ ਗਈ, ਮੇਰੇ ਲਈ ਸਾਰੀ ਦੁਨੀਆ ਖੁਸ਼ ਹੋ ਗਈ ਹੈ।